ਲਓ ਜੀ, ਵਰਕਸ਼ਾਪ ਤੋਂ ਬਾਅਦ ਇਹਨਾਂ ਦਾ ਸਪੇਅਰ ਪਾਰਟ ਦਾ ਇੱਥੇ ਆ, ਉਹ ਦਫ਼ਤਰ ਇਹਨਾਂ ਦਾ। ਬਹੁਤ ਵਧੀਆ ਬੰਦੇ ਆ ਇਹ, ਠੀਕ ਬੰਦੇ। ਲਓ ਜੀ, ਸ਼ਕਤੀਮਾਨ ਸ਼ਕਤੀਮਾਨਾਂ ਦੇ ਵਰਕਸ਼ਾਪ ਤੇ ਆਏ ਆ ਪੰਪ ਦੀ ਰਿਪੇਅਰ ਕਰਾਉਣ। ਥੋੜਾ ਜਿਹਾ ਪ੍ਰੈਸ਼ਰ ਘੱਟ ਬਣਾਉਂਦਾ ਸੀ, ਇੱਕ ਗੇਜ ਪਵਾਈ ਆ ਨਵੀਂ, ਬਾਈ ਹੋਣੀ ਲੱਗੇ ਆ ਕਰਨ। ਵੀਰ, ਹੋ ਗਿਆ ਸੈਟਿੰਗ?
ਹਾਂ ਹਾਂਜੀ, ਲੱਗੇ ਬਾਕੀ ਦਾ। ਉਹ ਤੂੰ ਚਲਾਇਆ ਜਾ ਕੇ ਮੋਟਰ।
ਇਹਨਾਂ ਦੀ ਗੈਰਜ ਹੈਗੀ ਆ ਕੈਂਬਰਿਜ ਸਕੂਲ ਦੇ ਲਾਗੇ। ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਕੰਮ ਇਹਨਾਂ ਦਾ। ਆ ਇਹਨਾਂ ਦੀ ਗੈਰਜ ਆ ਸ਼ਕਤੀਮਾਨ ਵਾਲਿਆਂ ਦੀ। ਰੂਟਾਵੇਟਰ, ਚਾਰਾ ਕੁਤਰਨ ਵਾਲੀ ਮਸ਼ੀਨ, ਸਪਰੇਅ ਪੰਪ, ਕਿਹੜੀ ਚੀਜ਼ ਜਿਹੜੀ ਇਹਨਾਂ ਕੋਲ ਨਹੀਂ ਹੈਗੀ। ਤੁਹਾਨੂੰ ਸਾਰਾ ਦਿਖਾਉਣੇ ਆ ਇੱਕਰੀ। ਆ ਆ ਗਿਆ ਇਹਨਾਂ ਦਾ ਬੁੱਲ ਵਾਲਿਆਂ ਦਾ ਟਰੈਕਟਰ ਮਗਰ ਪੈਣ ਵਾਲੀ ਬਾਕਟ। ਦਫ਼ਤਰ ਪਰੇ ਇਹਨਾਂ ਦਾ।
ਉਹ ਭਰਾਵਾ, ਅਸੀਂ ਉਹ ਕੰਮ ਕਰਨ ਲੱਗੇ ਆ ਵੀਰੇ, ਆਪਾਂ ਕਰਦੇ ਪਏ ਤਾਂ।
ਤੂੰ ਕਰੀ ਜਾ, ਮੈਂ ਤੈਨੂੰ ਥੋੜਾ ਕਹਿਣਾ।
ਹੁਣ ਚੱਲਦੇ ਉਹਨਾਂ ਦੀ ਵਰਕਸ਼ਾਪ ਅੰਦਰ ਨੂੰ, ਵਰਕਸ਼ਾਪ ਉਹਨਾਂ ਦਫ਼ਤਰ ਵੱਲ ਨੂੰ, ਇੱਥੇ ਸਪੇਅਰ ਪਾਰਟ ਪਿਆ। ਮਹਾਰਾਜ ਆਹ ਉਹਦੇ ਨਾਲ ਵੱਡਾ ਲੱਗਦਾ ਮੈਨੂੰ। ਮੇਰਾ ਫੋਨ ਗੱਡੀ 'ਚ ਓਏ?
ਗੱਡੀ 'ਚ ਹੋਣਾ। ਕਲੱਚ ਕਲੁੱਚ ਤੇ ਗੱਡੀਆਂ ਵਾਲਾ ਸਿਸਟਮ ਹੀ ਆ।
ਵਧੀਆ ਚੀਜ਼ ਆ। ਆਹ ਜ਼ਿਆਦਾ ਬੱਬੂ ਜਿਹਾ ਲੱਗਦਾ।
ਕਿੰਨੀਆਂ ਸੌ ਉਦਾਂ ਦੱਸਦੇ ਵੀ ਧੱਕੜ ਬੜਾ ਟਰੈਕਟਰ ਦਾ,
Sandhu farm ਜੋਧਾਂ ਵਾਲਾ ਵੀ ਲੈ ਕੇ ਆਇਆ।
ਟਾਇਰ ਹੀ ਬੜੇ ਤਗੜੇ ਯਾਰ।
ਪੀਟੀਓ ਆ ਗੱਡੀ ਕਾ ਤੋਂ ਸਾਈਡ ਤੇ ਗੱਡੀ ਕੱਢਣੀ ਉਹਨਾਂ ਨੇ। ਆਹ ਛੋਟਾ ਹਨਾ,
ਇਹ ਪੰਜਾਹ ਵਾ ਆ ਵੀ ਇਹਦੇ ਆ ਇਥੋਂ ਹਵਾ ਇਹਦੇ ਆ ਛੇਤੀ ਨਹੀਂ ਲੀਕਦੀਆਂ, ਇਹਦੇ ਬੀਜੇ ਬੂਜੇ ਜੇ ਲੱਗੇ ਹਵਾ ਵਾਲੇ। ਆਵੇ ਇਹਦੇ ਹੋਰ ਹਿਸਾਬ ਨਾਲ ਬਣਿਆ ਸਾਰਾ ਜਗਾੜ। ਇਹ ਟਰੈਕਟਰ ਆ ਯਾਰ। ਆ ਕਿੰਨੀਆਂ ਸੌ ਆ? ਪੰਜਾਹ।
ਸਾਰਿਆਂ ਦੇ ਪੰਜਾਹ ਪੰਜਾਹ ਲਿਖਿਆ ਵਾ, ਫਰਕ ਹੋਊਗਾ।
ਨਹੀਂ, ਆਹ ਵੱਡਾ ਨਹੀਂ ਕਿ ਯਾਰ,
ਆਹ ਲੀਟਰ ਵੱਡਾ ਵਾ, ਆਹ ਅਗਲਾ ਤੇ ਪਿਛਲਾ ਸੇਮ ਆ, ਆਹ ਵਿਚਕਾਰ ਵਾਲਾ ਛੋਟਾ ਵਾ।
ਆਹ ਵੱਡਾ ਟਰੈਕਟਰ ਹਨਾ। ਆ ਆਵੇ ਦੇ ਇੱਥੋਂ ਆਵੇ ਦੇ ਬਰੀਜਰ ਲੱਗਾ। ਜਿਹੜੀਆਂ ਆਪਣੀਆਂ ਸੀਲਾਂ ਲੀਕਦੀਆਂ ਨਾ ਨੋਆ ਦੀਆਂ, ਇਹਨਾਂ ਦੇ ਆ ਹਵਾ ਵਾਲਾ ਜਗਾੜ ਆ। ਇਹਦੀਆਂ ਸੀਲਾਂ ਨਹੀਂ ਲੀਕ ਸਕਦੀਆਂ ਕਦੀ। ਸ਼ਾਰਟ ਇਹਦੇ
ਸ਼ਾਫਟ ਇਹਦੀ ਥੱਲੇ ਹੀ ਹੁੰਦੀ ਆ ਚਾਚਾ, ਵਿੱਚ ਇਹਦੇ ਵਿੱਚ ਦਿੱਤੀ ਇਹਦੀ ਇਹ।
ਕਿੱਦਾਂ ਵਿੱਚੋਂ ਹੀ ਆ,
ਹਾਂ
ਹਿੱਸੇ ਦੇ ਵਿੱਚੋਂ ਹੀ ਆ ਹਨਾ।
ਹਾਂ ਹਾਂ ਵਿੱਚ ਵਿੱਚ ਜਿੱਦਾਂ ਉਹਦੇ ਆਉਂਦੀ ਆ, ਕਿਹੜੇ ਟਰੈਕਟਰ ਦੇ ਇੱਕ ਆਉਂਦੀ ਆ, ਦੂਜੇ ਦੇ ਵੀ ਆਉਂਦੀ ਆ।
ਬਣਾ ਵੀਡੀਓ ਯਾਰ, ਵੀਡੀਓ ਬਣਾ ਆਪਣੀ ਵਧੀਆ ਯਾਰ।
ਹੈਂ,
ਉੱਤੇ ਬੈਠਿਆਂ ਭੈਣ ਚ ਟਰੈਕਟਰ ਕੱਟੂ ਜਿਹਾ ਲੱਗਦਾ ਨਿਗਾਹ ਜਿਹੀ। ਉੱਤੋਂ ਲਿਆ
ਇਹਦੀ ਅਗਲੀ ਬ੍ਰੇਕ ਤੇ ਵੀ ਘੁੰਮਦਾ ਈ ਉਹ।
ਆ, ਉੱਤੋਂ ਲਿਆ ਬੰਨੀ। ਕਿੱਡੀ ਵਧੀਆ ਚੀਜ਼ ਆ ਵੇ, ਹੈ ਬੁੱਕਲ ਚੀਜ਼ ਸਾਰਾ ਟਰੈਕਟਰ। ਇਹ ਕਿੰਨੀਆਂ, ਇਹ ਪੁੱਛਦੇ ਆ ਉਹਨੂੰ ਕਿੰਨੀਆਂ ਸਪੋਰ ਆ। ਇਹ ਅੱਸੀ ਹੋਣਾ ਮੇਰੇ ਹਿਸਾਬ ਨਾਲ ਹਨਾ।
ਅਗਲੇ ਟਾਇਰ ਬੜਾ ਚੌੜਾ ਦਿੰਦੇ ਆ।
ਇਹ ਆ ਜੀ ਡਿਊਡ ਫੋਰ ਟਰੈਕਟਰ।
ਇਹ ਇਹ ਟਾਇਰ ਚੌੜਾ ਕਾਹਤੋਂ ਦਿੰਦੇ ਅਗਲਾ?
ਇਹ ਥੋੜਾ ਜਿਹਾ ਇਹਦੀਆਂ ਜਿਹੜੀਆਂ ਸੀਲਾਂ ਸੂਲਾਂ ਲੀਕਣ ਤੋਂ ਆਹ ਬਰੀਜਰ ਲਾਏ ਆ ਜੀ।
ਪਿੱਛੋਂ ਵੀ ਇੱਕ ਅੱਡਾ ਭਾਅ ਬਣਾਇਆ ਪਿੱਛੇ ਉਹ ਜੈਕ ਵੇ
ਤੇ ਬਹੁਤ ਸੋਹਣਾ ਟਰੈਕਟਰ ਆ। ਕਿੰਨੇ ਦੇ ਟਾਇਰ ਇਹਦੇ? ਸੋਲਾਂ ਨੌ ਅਠਾਈ ਦੇ ਆ।
ਪਿੱਛੇ ਜੱਕ ਜੁੱਕ ਦਾ ਕਿੱਦਾਂ ਖੁੱਲੇ ਲਾਏ, ਜੱਕ ਜੁੱਕਾਂ ਕੱਡੇ ਵਧੀਆ ਖੁੱਲੇ ਤਰੀਕੇ ਨਾਲ ਲਾਏ ਆ।
ਹਾਂ, ਬੜਾ ਵਧੀਆ ਹੀ ਆ। ਕੋਈ ਨੀ,
ਪਾਰਕਿੰਗ ਵੀ ਕਿੰਨੀ ਖੁੱਲੀ ਖਾਲੀ ਇਧਰ ਪਿੱਛੋਂ।
ਟਰੈਕਟਰ ਊਂ ਵੀ ਉੱਤੇ ਬਹਿ ਕੇ ਵੇਖੀ ਨਾ, ਐ ਬੁੱਕਲ ਜੀ ਜਾਂ ਨਿਗਾ ਨਿਗਾ ਜਿਹਾ ਆ। ਲਿਫਟ ਵਾਲੇ ਲੀਵਰ ਕਿੱਡੇ ਸੋਹਣੇ ਇਧਰੇ। ਗੇਅਰ ਗੂਰ ਪਾ ਕੇ ਵੇਖਣੇ ਇੱਕ।
ਬ੍ਰੇਕਾਂ ਬਰੂਕਾਂ ਹੋਣੀਆਂ ਸੈਟਿੰਗ ਚ।
ਵੀਰ ਜੀ, ਜਿਹੜੇ ਇੱਥੇ ਹੰਗਰੀਆਂ ਵਾਲੇ ਹਲ ਬਣਾਉਂਦੇ, ਉਹ ਕਿਹੜੇ ਹਲ? ਹੰਗਰੀਆਂ ਵਾਲੇ ਹਲ ਜਿਹੜੇ ਆਉਂਦੇ ਆ।
ਸੰਗਰੀ ਇਹਦਾ ਨਹੀਂ ਪਤਾ ਭਾਜੀ ਯਾਰ, ਪੁੱਛ ਲਓ ਮੇਰੇ ਵੀਰ ਅੰਦਰੋਂ। ਆਵੇ ਗੇਅਰ ਗੂਰ ਵਧੀਆ ਪੈਂਦੇ।
ਆਹ ਕਾਹਦੇ ਲਈ ਫਿਰ?
ਕਿਹੜਾ?
ਆਹ ਹਾਈ ਲੋ ਆ ਤੇ ਕੀ ਆ? ਆਹ ਫੋਰ ਬਾਈ ਫੋਰ ਵਾਲਾ।
ਇਹ ਮੇਰੇ ਫੋਰ ਬਾਈ ਫੋਰ ਆਏ ਆ ਜਿਹੜਾ।
ਆਹੋ,
ਹੂੰ ਹਾਂ, ਲੋਆ ਹੀ ਮੀਡੀਅਮ ਆ ਗਿਆ।
ਆਹ ਹੈਂਡ ਬ੍ਰੇਕ ਆ।
ਹਾਂਜੀ, ਬਹੁਤ ਵਧੀਆ ਟਰੈਕਟਰ ਆ ਯਾਰ।
ਆਹ ਪੀਟੀਓ ਆ ਗਈ।
ਅੱਸੀ ਹਾਰਸ ਪਾਵਰ ਆ ਮੈਨੂੰ ਜਾਪਦਾ ਇਹ, ਅੱਸੀ ਜਾਂ ਪਝੱਤਰ ਹੋਊਗਾ ਹਨਾ। ਲਓ ਜੀ, ਡਿਊਡ ਫੋਰ ਮਾਰੋ ਟਰੈਕਟਰ ਤੇ ਨਿਗਾਹ, ਬਹੁਤ ਵਧੀਆ ਟਰੈਕਟਰ ਆ। ਮਾਰਕੀਟ ਬਣਾ ਰਿਹਾ ਆਪਦੀ ਹਨਾ ਇਹ।
ਬਹੁਤ ਜ਼ਿਆਦਾ।
ਹੂੰ ਰੇਸ ਰੇਸ ਬਹੁਤ ਹੀ। ਇਹ ਅੱਸੀ ਹੋਣਾ ਮੇਰੇ ਹਿਸਾਬ ਨਾਲ।
ਅੱਜ ਆਪਣੀ ਮੱਕੀ ਨੂੰ ਹੋ ਗਏ ਆ ਗਿਆਰਾਂ ਦਿਨ, ਬਾਰਾਂ, ਵਧੀਆ ਨਿਕਲ ਆਈ ਆ। ਕਈ ਵੀਰ ਪੁੱਛਦੇ ਆ ਵੀ ਮੱਕੀ ਨਿਕਲਦਿਆਂ ਸਾਰ, ਜਿਸ ਤਰ੍ਹਾਂ ਤੁਹਾਨੂੰ ਦਿਖਾਉਣੇ ਵੀ ਆ, ਖੱਟੀ ਹੁੰਦੀ ਆ। ਇਹ ਤੋਂ ਕੋਈ ਡਰਨ ਦੀ ਲੋੜ ਨਹੀਂ ਅਜੇ, ਕਿਉਂਕਿ ਜਦੋਂ ਕੂਲਾ ਪੱਤਾ ਵਾ, ਕਦੀ ਠੰਡ ਨਾਲ ਜਾਂ ਕਾਹੇ ਨਾਲ ਖੱਟੀ ਹੋ ਸਕਦੀ ਆ। ਇਹ ਤੋਂ ਤੁਸੀਂ ਘਬਰਾਓ ਨਾ, ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਕਿਸੇ ਦੇ ਮਗਰ ਨਹੀਂ ਲੱਗਣਾ। ਤੇ ਬਾਕੀ ਜਦੋਂ ਥੋੜ੍ਹੀ ਵੱਡੀ ਹੋ ਗਈ, ਇਹਨੇ ਆਪਣੇ ਆਪਣੇ ਆਪ ਕਾਲੇਪਨ ਦੇ ਵਿੱਚ ਆ ਜਾਣਾ। ਕਈਆਂ ਵੀਰਾਂ ਦੀਆਂ ਪੈਲੀਆਂ ਜਿਹੜੀਆਂ ਵਾ ਉਹ ਕਰੜੀਆਂ ਵਾ, ਮੀਂਹ ਦੇ ਨਾਲ ਕਰੰਡੀ ਜੀ ਗਈ ਆ, ਤੇ ਉਹ ਪਾਣੀ ਲਾ ਦਿਓ ਤੇ ਉਹਦੇ ਨਾਲ ਵਧੀਆ ਜਿਹੜੀ ਮੱਕੀ ਆਪਣੀ ਨਿਕਲ ਆਊਗੀ।